ਫਗਵਾੜਾ ਪੁਲਿਸ ਨੇ ਬੀਤੇ ਦਿਨੀ ਚਹੇੜੂ ਵਿਖੇ ਹੋਈ ਲੁੱਟ ਦੀ ਵਾਰਦਾਤ ਨੂੰ ਸੁਲਝਾਉਂਦੇ ਹੋਏ ਇਸ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਹਜ਼ਾਰਾਂ ਰੁਪਏ ਦੀ ਨਕਦੀ ਅਤੇ ਮੋਬਾਈਲ ਸਮੇਤ ਗ੍ਰਿਫਤਾਰ ਕਰਨ ਵਿੱਚ ਅਹਿਮ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਦਰ ਦੇ ਐਸਐਚਓ ਬਲਵਿੰਦਰ ਸਿੰਘ ਨੇ ਦੱਸਿਆ ਕਿ ਮਿਤੀ 22 ਅਪ੍ਰੈਲ ਨੂੰ ਇੱਕ ਮਹਿਲਾ ਸਮੇਤ ਛੇ ਲੁਟੇਰੇ ਫਗਵਾੜਾ ਨਜ਼ਦੀਕ ਪਿੰਡ ਚਹੇੜੂ ਵਿਖੇ ਸਥਿਤ ਇੱਕ ਵੈਸਟਰਨ ਯੂਨੀਅਨ ਦੀ ਦੁਕਾਨ ਵਿੱਚ ਦਾਖਲ ਹੋ ਕੇ ਮਾਲਕ ਨਾਲ ਮਾਰਕੁੱਟ ਕਰਨ ਤੋਂ ਬਾਅਦ 65,000 ਰੁਪਏ ਦੀ ਨਕਦੀ, ਦੋ ਮੋਬਾਈਲ ਅਤੇ ਹੋਰ ਕੀਮਤੀ ਸਮਾਨ ਲੈ ਕੇ ਫਰਾਰ ਹੋ ਗਏ ਸਨ। ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਨੂੰ ਹੱਲ ਕਰਦਿਆਂ ਇਸ ਗੈਂਗ ਦੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਪਾਸੋਂ ਪੁਲਿਸ ਨੇ 22,700 ਰੁਪਏ ਦੀ ਨਕਦੀ ਅਤੇ ਇੱਕ ਮੋਬਾਈਲ ਫੋਨ ਬਰਾਮਦ ਕੀਤਾ ਹੈ। ਉਨ੍ਹਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਦੋਸ਼ੀਆਂ ਦੀ ਪਹਿਚਾਣ ਕੁਲਵੰਤ ਰਾਏ ਪੁੱਤਰ ਹਰੀਰਾਮ, ਹਰਸੁਖਦੇਵ ਸਿੰਘ ਉਰਫ ਸਾਗਰ ਬਾਬਾ ਪੁੱਤਰ ਪਰਮਜੀਤ ਸਿੰਘ ਅਤੇ ਜੈਦੀਪ ਪੁੱਤਰ ਸ਼ਿੰਦਰਪਾਲ, ਤਿੰਨੋਂ ਵਾਸੀ ਚਾਂਦਪੁਰ ਵਜੋਂ ਹੋਈ ਹੈ, ਜਿਨ੍ਹਾਂ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਨ੍ਹਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਤਿੰਨੋਂ ਦੋਸ਼ੀਆਂ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ।
ਹਾਂਜੀ, ਇੱਕ ਸਾਨੂੰ 22 ਤਰੀਕ, 22/4/2024 ਨੂੰ 3 ਕੁ ਵਜੇ ਇੱਕ ਇੰਟੀਮੇਸ਼ਨ ਆਈ ਸੀਗੀ ਕਿ ਕੋਈ ਚਹੇੜੂ ਪਿੰਡ ਦੇ ਵਿੱਚ ਪਾਲ ਵੈਸਟਰਨ ਯੂਨੀਅਨ ਕਰਕੇ ਬਜ਼ੁਰਗ ਬੈਠਦੇ ਆ, ਜਿਨ੍ਹਾਂ ਦੇ ਕੋਲੋਂ ਪੰਜ ਕੁ ਅਨਨੋਨ ਬੰਦੇ ਉਹਦੇ ਕੋਲੋਂ 65,000 ਰੁਪਈਆ ਪਲੱਸ ਦੋ ਮੋਬਾਈਲ ਤੇ ਹੋਰ ਆਪਣੇ ਇੰਪੋਰਟੈਂਟ ਡਾਕੂਮੈਂਟਸ ਉਹਨਾਂ ਦੇ ਖੋਹ ਕਰਕੇ ਲੈ ਕੇ ਚਲੇ ਗਏ ਨੇ, ਜਿਹਦੇ ਵਿੱਚ ਅਸੀਂ ਸਾਡੇ ਸੀਨੀਅਰ ਅਫਸਰਾਂ ਵੱਲੋਂ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ ਤੇ ਜਿਹਦੇ ਵਿੱਚ ਅਸੀਂ ਤਿੰਨ ਜਣਿਆਂ ਨੂੰ ਫੜਨ ਦੇ ਵਿੱਚ ਕਾਮਯਾਬ ਹੋਏ ਹਾਂ, ਜਿਨ੍ਹਾਂ ਦੇ ਵਿੱਚੋਂ ਇੱਕ ਕੁਲਵੰਤ ਰਾਏ ਪੁੱਤਰ ਹਰੀਰਾਮ ਵਾਸੀ ਚਾਂਦਪੁਰ, ਜਿਹਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਮੁਕੱਦਮੇ ਨੇ। ਇਸ ਤੋਂ ਇਲਾਵਾ ਹਰਸੁਖਦੀਪ ਸਿੰਘ ਸਾਗਰ ਬਾਬਾ ਸਨ of Paramjit Singh, ਇਹ ਵੀ ਚਾਂਦਪੁਰ ਤੋਂ ਆ। ਇਹਦੇ ਖਿਲਾਫ ਵੀ ਪਹਿਲਾਂ ਚਾਰ ਪੰਜ ਮੁਕੱਦਮੇ ਲੜਾਈ ਝਗੜੇ ਦੇ ਤੇ ਪਲੱਸ ਆਪਣਾ ਐਨਡੀਪੀਐਸ ਐਕਟ ਦੇ ਮੁਕੱਦਮੇ ਲੋਕਲ ਥਾਣੇ ਦੇ ਵਿੱਚ ਹੈਗੇ ਆ। ਇਸ ਤੋਂ ਇਲਾਵਾ ਜੈਦੀਪ ਪੁੱਤਰ ਸ਼ਿੰਦਾ ਰਾਮ, ਇਹ ਵੀ ਚਾਂਦਪੁਰ ਦਾ ਹੈ। ਇਹਦੇ ਖਿਲਾਫ ਵੀ ਪਹਿਲਾਂ ਲੁੱਟਾਂ ਖੋਹਾਂ ਦੇ ਪਰਚੇ ਦਰਜ ਨੇ ਲੋਕਲ ਥਾਣੇ ਦੇ ਵਿੱਚ ਤੇ ਜਿਨ੍ਹਾਂ ਨੂੰ ਆਪਣਾ ਫੜਨ ਦੇ ਵਿੱਚ ਕਾਮਯਾਬੀ ਹਾਸਲ ਮਿਲੀ ਹੈ। ਤੇ ਜਦੋਂ ਇਹਨਾਂ ਨੂੰ ਆਪਣਾ ਮਜ਼ੀਦ ਪੁੱਛਗਿੱਛ ਕੀਤੀ ਹੈ ਤੇ ਇਹਨਾਂ ਦੇ ਕੋਲੋਂ 22,000 ਰੁਪਈਆ, 22,750 ਰੁਪਈਏ ਰਿਕਵਰੀ ਤੇ ਇੱਕ ਮੋਬਾਈਲ ਫੋਨ ਜਿਹੜਾ ਇਹਨਾਂ ਨੇ ਖੋਹ ਕੀਤਾ ਸੀਗਾ, ਉਹ ਰਿਕਵਰ ਹੋਇਆ ਤੇ ਬਾਕੀ ਇਹਨਾਂ ਦਾ ਰਿਮਾਂਡ ਲੈ ਕੇ ਹੋਰ ਤਫਤੀਸ਼ ਜਾਰੀ ਹੈ।
ਸਰ, ਇਹ ਕਿੱਥੋਂ ਫੜੇ ਗਏ ਆ?
ਇਹ ਚਾਂਦਪੁਰ ਪਿੰਡ ਦੇ ਵਿੱਚੋਂ ਹੀ ਇਹਨਾਂ ਨੂੰ ਕੀਤਾ ਕਾਬੂ।
ਟੋਟਲ ਕਿੰਨੇ ਲੋਕ ਸੀਗੇ ਸਰ ਇਹ?
ਸੌਰੀ?
ਲੋਕ ਕਿੰਨੇ ਸੀਗੇ ਜਿਹੜੇ ਫੜੇ ਆ?
ਇਹ ਛੇ ਜਣੇ ਸੀਗੇ, ਇੱਕ ਕੁੜੀ ਸੀਗੀ, ਚਾਰ ਪੰਜ ਮੁੰਡੇ ਸੀਗੇ।
ਤੇ ਕੀ ਕਾਰਵਾਈ ਵਗੈਰਾ, ਕੋਈ ਧਾਰਾ ਵਗੈਰਾ ਕੀ ਲੱਗੀ ਇਹਨਾਂ ਤੇ ਕੁਛ ਪਤਾ?
ਹਾਂਜੀ, ਇਹਨਾਂ ਦੇ ਖਿਲਾਫ ਅਸੀਂ ਪਰਚਾ ਦਰਜ ਕੀਤਾ ਸੀਗਾ, ਐਫਆਈਆਰ ਨੰਬਰ 40/24, ਜਿਨ੍ਹਾਂ ਦੇ ਖਿਲਾਫ 379 ਬੀ, 427 ਆਈਪੀਸੀ ਲਗਾਇਆ ਸੀ।